ਹਲਕਾ Rampura phul ਦੇ ਪਿੰਡ ਸੇਲਬਰਾ, ਉੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇੱਕ ਵੱਡਾ ਦਾਅਵਾ ਕੀਤਾ ਵੀ ਜਿਹੜਾ ਇਹ ਨੌਜਵਾਨ ਆ, ਇਹ ਫੇਕ ਨੌਜਵਾਨ ਆ, ਇਹ ਪੜ੍ਹਿਆ ਲਿਖਿਆ ਨਹੀਂ, ਇਹਦੇ ਕੋਲੇ ਜਿਹੜੀ ਡਿਗਰੀ ਆ ਉਹ ਕੋਈ ਡਿਗਰੀ ਨਹੀਂ, ਇਹ ਕੋਈ ਡਿਗਰੀ ਸਾਬਤ ਕਰ ਦੇ।
ਇੱਥੇ ਪ੍ਰੂਫ ਕੱਢ ਕੇ ਆਇਆ ਦਿਖਾ।
ਇਲਜ਼ਾਮ ਲਾਏ ਸਾਡੇ ਤੇ ਝੂਠੇ ਇਲਜ਼ਾਮ।
ਹਾਂ
ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਔਰ ਚੈਲੰਜ ਕਰਨਾ ਚਾਹੁੰਦੇ ਹਾਂ balkar sidhu MLA ਸਾਹਿਬ ਨੂੰ ਔਰ ਸੀਐਮ ਭਗਵੰਤ ਮਾਨ ਸਾਹਿਬ ਨੂੰ, ਜੇਕਰ ਤੁਸੀਂ ਇਹ ਸਾਬਤ ਕਰ ਸਕਦੇ ਹੋ ਕਿ ਅਸੀਂ ਇਸ ਨੌਜਵਾਨ ਦੇ ਜਿਹੜੇ ਸਰਟੀਫਿਕੇਟ ਨੇ ਉਹ ਜਾਲੀ ਨੇ ਜਾਂ AI ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ, ਤੁਹਾਨੂੰ AI ਦੀ ਫੁੱਲ ਫਾਰਮ ਨਹੀਂ ਪਤਾ ਹੋਣਾ, ਜਿਹੜੇ ਪੁੱਛ ਰਹੇ ਨੇ AI ਦੀ ਤੁਹਾਨੂੰ ਫੁੱਲ ਫਾਰਮ ਨਹੀਂ ਪਤਾ ਹੋਣਾ।
ਹੂੰ ਹੂੰ ਹੂੰ
AI ਦਾ ਜ਼ਮਾਨਾ ਹੈਗਾ, ਐਡੀਟਿੰਗ 100 ਕੁਛ ਹੋ ਜਾਂਦਾ, 100 ਕੁਛ ਹੋ ਜਾਂਦਾ ਯਾਰ।
ਬਾਈ ਜੀ ਮੰਨਣੀ ਨਹੀਂ, ਤੁਸੀਂ ਐਡੀਟਿੰਗ ਕਰਕੇ ਤੁਸੀਂ
ਜੇਕਰ ਸਾਡੇ ਕਿਸੇ ਵੀ ਡਾਕੂਮੈਂਟ ਦੇ ਵਿੱਚ ਇਹ ਪ੍ਰਿਤਪਾਲ ਸੇਲਬਰਾ ਦਾ ਰਹਿਣ ਵਾਲਾ ਮੁੰਡਾ, ਜੇਕਰ ਇੱਕ ਵੀ ਡਾਕੂਮੈਂਟ ਦੇ ਵਿੱਚ ਕੋਈ ਵੀ ਗਲਤੀ, ਈਵਨ ਕੰਨੇ ਦੀ ਵੀ ਕੋਈ ਗਲਤੀ ਹਾਜ ਆ ਜਾਂਦੀ ਆ, ਤਾਂ ਅਸੀਂ ਸਰ ਆਪਾਂ ਇਹਨਾਂ ਤੋਂ ਮਾਫੀ ਮੰਗਾਂਗੇ ਔਰ sikhya kranti ਦਾ ਝੰਡਾ ਅਸੀਂ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ। ਪਰ ਜੇਕਰ ਇਹ ਹੁਣ ਇਸ ਦਾ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਅਸੀਂ ਇਹ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ ਵੀ ਅਸੀਂ ਇਹਨਾਂ ਦਾ ਫਿਰ sikhya kranti, ਇਹ ਹਰ ਥਾਂ ਜਾਂਦੇ ਆ ਪਿੰਡਾਂ ਦੇ ਵਿੱਚ ਉਦਘਾਟਨ ਕਰਨ, ਫਿਰ ਹੋਰ ਪਿੰਡ ਵੀ ਆਉਣਗੇ, ਫਿਰ ਟਾਈਮ ਸਾਡਾ ਵੀ ਆਊਗਾ।
ਜਿਹੜੇ ਪੜ੍ਹੇ ਲਿਖੇ ਬੋਲੀ ਜਾਂਦੇ, ਪਾਗਲ ਆ ਤੂੰ, ਕੱਲਾ ਸਿਆਣਾ ਹੈਗਾ।
ਸਾਰੇ ਇੱਥੇ ਵੀ ਹੈਗੇ ਨੇ। ਉਹ ਬਾਈ ਜੀ ਬਾਹਲੇ ਸਿਆਣੇ ਆ, ਲੋਕਾਂ ਨੂੰ ਲੁਕਾਉਣੇ ਹੋ।
ਬਾਕੀ ਬਾਕੀ ਮੇਰੀ ਗੱਲ ਸੁਣੋ ਬਾਈ ਜੀ, ਡਿਗਰੀ ਲੱਖ ਕੀਤੀ ਹੈ।
ਬਾਈ ਜੀ ਮੇਰੀ ਡਿਗਰੀ ਕੀਤੀ ਹੋਈ ਆ, ਡਿਗਰੀ ਕੀਤੀ ਆ, ਯੂਨੀਵਰਸਿਟੀ ਦਾ ਟੌਪਰ ਆ ਬਾਈ ਜੀ।
ਮੇਰੀ ਗੱਲ ਸੁਣੋ ਨਾ ਤਾਂ ਅਸੀਂ
ਹੂੰ
ਤੁਸੀਂ ਇਹ ਦਾਅਵਾ ਕੀਤਾ ਵੀ ਇੰਨੇ ਅਧਿਆਪਕ ਆ ਗਏ।
ਬਾਈ ਜੀ, ਜਿਹੜੀ ਭਰਤੀ ਹੋਈ ਆ ਕਦੋਂ ਹੋਈ ਆ?
2023 ਤੋਂ ਬਾਅਦ ਚ ਹੋਈ ਹੈ ਜੀ, ਚੈੱਕ ਕਰ ਲਿਓ ਤੁਸੀਂ। ਇਹ ਵੀ ਕਹਿੰਦੇ ਨਾ ਚੈੱਕ
ਭਰਤੀ ਭਰਤੀ ਭਰਤੀ
ਇਹ ਅੱਗੇ ਦੇਖੋ।
ਕਰਨ ਨੂੰ, ਉਸ ਤੋਂ ਬਾਅਦ ਚ ਅਸੀਂ ਵੀ ਕਹਿੰਦੇ ਚੈੱਕ ਕਰਨ ਨੂੰ।
ਭਰਤੀ ਉਹਨਾਂ ਦੇ ਵਰਕਰ ਕਹਿੰਦੇ 2023 ਚ ਹੋਈ ਆ ਭਰਤੀ, ਇਹ ਕੋਲ ਹੀ ਸੀਗੇ।
2023 ਚ ਭਰਤੀ ਕਿਹੜੀ ਹੋਈ ਆ? ਲੈਕਚਰਰ ਕਹਿ ਰਹੇ ਸੀ, ਲੈਕਚਰਰ ਦੀ ਕੋਈ ਭਰਤੀ ਨਹੀਂ ਆਈ 2023 ਦੇ ਵਿੱਚ। ਜੇ ਲੈਕਚਰਰ ਦੀ ਭਰਤੀ ਆਈ ਹੋਈ ਸਰ, ਸਾਨੂੰ ਜਿਹੜੀ ਸਜ਼ਾ ਕਹਿਣਗੇ ਅਸੀਂ ਭੁਗਤਣ ਨੂੰ ਤਿਆਰ ਆ।
ਹੂੰ
ਰਾਮਪੁਰਾ ਹਲਕਾ balkar sidhu ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਆ, ਜਿਹੜਾ ਇਹ ਤੁਹਾਡੇ ਆਪਾਂ ਗੱਲ ਕਰੀਏ ਡੀਸੀ ਸਾਹਿਬ ਨੇ ਬਠਿੰਡਾ ਦੇ, ਤੁਸੀਂ ਉਹਨਾਂ ਨੂੰ ਸਾਡੇ ਨਾਲ ਬਿਠਾ ਲਓ, ਜੇ ਉਹ ਸਾਡੇ ਡਾਕੂਮੈਂਟਾਂ ਦੇ ਵਿੱਚ ਇੱਕ ਵੀ ਗਲਤੀ ਕੱਢ ਦੇਣ ਤਾਂ ਅਸੀਂ ਦੇਣਦਾਰ ਹੋਵਾਂਗੇ।
ਹੂੰ ਹੂੰ ਹੂੰ
ਇਹਦੇ ਕੋਲ ਕੋਈ ਐਟਮ ਬੰਬ ਸੀ ਬੇੜਾ ਜਿਹੜਾ ਰੈਲੀ ਦੇ ਵਿੱਚ ਲੈ ਕੇ ਚਲਾ ਗਿਆ?
ਹੂੰ
ਇਹਦੇ ਕੋਲ ਕੀ ਸੀ? ਇੱਕ ਪੋਸਟਰ ਸੀ, ਨਾ ਇਹ ਕੁਝ ਬੋਲਿਆ, ਜਿਹਦੇ ਤੇ ਲਿਖਿਆ ਹੋਇਆ ਸੀ 2023 ਤੋਂ ਬਾਅਦ ਸਰੀਰਕ ਸਿੱਖਿਆ ਦੇ ਅਧਿਆਪਕਾਂ ਦੀ ਭਰਤੀ।
ਹੂੰ
ਕਿੱਥੇ ਆ ਜੀ? ਬਸ ਅਸੀਂ ਇਹੀ ਜਵਾਬ ਮੰਗ ਰਹੇ ਹਾਂ।
ਹੂੰ ਸਤਿ ਸ਼੍ਰੀ ਅਕਾਲ ਜੀ। ਅੱਜ 21 ਅਪ੍ਰੈਲ 2025 ਹਲਕਾ Rampura phul ਦੇ ਪਿੰਡ ਸੇਲਬਰਾ, ਉੱਥੇ sikhya kranti ਮੁਹਿੰਮ ਦੇ ਤਹਿਤ ਵਿਧਾਇਕ ਜਿਹੜੇ Rampura phul ਦੇ ਨੇ ਬਲਕਾਰ ਸਿੰਘ ਸਿੱਧੂ, ਉਹਨਾਂ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਨੀਂਹ ਪੱਥਰ ਤੋਂ ਬਾਅਦ ਸਕੂਲ ਦੇ ਵਿੱਚ ਜਿਹੜਾ ਸਮਾਗਮ ਸੀ, ਜਦੋਂ ਉਹ ਸਪੀਚ ਕਰ ਰਹੇ ਸੀ, ਉੱਥੇ ਇੱਕ ਨੌਜਵਾਨ ਖੜਾ ਹੁੰਦਾ ਹੈਗਾ। ਨੌਜਵਾਨ ਦਾ ਨਾਮ ਆ ਪ੍ਰਿਤਪਾਲ ਸਿੰਘ। ਪ੍ਰਿਤਪਾਲ ਸਿੰਘ ਜਿਹੜਾ ਵਾਸੀ ਆ ਸੇਲਬਰਾ ਦਾ, ਉਹਨੇ ਵਿਰੋਧ ਕੀਤਾ। ਉਹ ਕਹਿੰਦਾ ਵੀ ਸਾਡੀਆਂ ਜਿਹੜੀਆਂ ਭਰਤੀਆਂ ਆਈਆਂ, DPI PTI ਦੀਆਂ ਭਰਤੀਆਂ ਨਹੀਂ ਨਿਕਲ ਰਹੀਆਂ, ਕਿਉਂ ਨਹੀਂ ਸਰਕਾਰ ਕੱਢ ਰਹੀ? ਜਦੋਂ ਵਿਰੋਧ ਕਰ ਰਿਹਾ ਸੀ, MLA ਸਾਹਿਬ ਵੀ ਜਵਾਬ ਦੇ ਰਹੇ ਸੀ। ਵਿਰੋਧ ਕਰਦੇ ਕਰਦੇ ਨੂੰ ਜਿਹੜੇ ਪੁਲਿਸ ਅਧਿਕਾਰੀ ਸੀ ਉਹ ਬਾਹਰ ਲਿਆਏ। ਬਾਹਰ ਆ ਕੇ ਜਦੋਂ ਸਾਡੇ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇੱਕ ਵੱਡਾ ਦਾਅਵਾ ਕੀਤਾ ਵੀ ਜਿਹੜਾ ਇਹ ਨੌਜਵਾਨ ਆ, ਇਹ ਫੇਕ ਨੌਜਵਾਨ ਆ, ਇਹ ਪੜ੍ਹਿਆ ਲਿਖਿਆ ਨਹੀਂ, ਇਹਦੇ ਕੋਲੇ ਜਿਹੜੀ ਡਿਗਰੀ ਆ ਉਹ ਕੋਈ ਡਿਗਰੀ ਨਹੀਂ, ਇਹ ਕੋਈ ਡਿਗਰੀ ਸਾਬਤ ਕਰਦੇ। ਇਹਨੂੰ ਪੈਸੇ ਦੇ ਕੇ ਇੱਥੇ ਖੜਾ ਕੀਤਾ ਗਿਆ ਹੈਗਾ, ਪਤਾ ਨਹੀਂ ਕਿਹਦੇ ਵੱਲੋਂ ਖੜਾ ਕੀਤਾ, ਕਿਸੇ ਪੱਤਰਕਾਰ ਨੇ ਖੜਾ ਕਰਤਾ ਜਾਂ ਹੋਰ ਕਿਸੇ ਨੇ ਖੜਾ ਕਰਤਾ। ਤੇ ਜਿਹੜੀਆਂ ਇਹ ਡਿਗਰੀਆਂ ਦੀ ਮੋਬਾਈਲ 'ਚ ਗੱਲ ਕਰਦਾ ਉਹ AI ਨਾਲ ਬਣਾਈਆਂ ਹੋਈਆਂ, ਜਾਣੀ ਕਿ ਇਹ ਨੌਜਵਾਨ ਦਾ ਕੋਈ ਟੈਟ, ਕੋਈ ਪੇਪਰ ਪੂਪਰ ਕੋਈ ਪਾਸ ਨਹੀਂ, ਇਹਨੂੰ ਐਂ ਖੜਾ ਕਰਤਾ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਆਮ ਕਹਿ ਦਿੰਦੇ ਆ ਵੀ ਚਬਾਤੀ ਲਾਤੀ ਕਿਸੇ ਨੇ ਤੇ ਬੰਦਾ ਖੜਾ ਕਰਤਾ। ਹੁਣ ਇਹ ਪ੍ਰਿਤਪਾਲ ਸਿੰਘ ਵੀ ਸਾਡੇ ਨਾਲ ਆ ਤੇ ਇਹਦੀ ਜਿਹੜੀ ਜਥੇਬੰਦੀ ਆ DPI 168 ਵਾਲੇ, ਇਹ ਉਹੀ ਨੌਜਵਾਨ ਨੇ ਜਿਹੜੇ ਧੂਰੀ ਜਿੱਥੋਂ ਮੁੱਖ ਮੰਤਰੀ ਭਗਵੰਤ ਮਾਨ ਜਿੱਤੇ ਹੋਏ ਨੇ ਉੱਥੇ ਟੈਂਕੀ ਤੇ ਚੜ੍ਹੇ ਰਹੇ ਆ, ਉਹ ਪਾਰਕ ਦੇ ਵਿੱਚ ਕਿੰਨੇ ਮਹੀਨੇ ਬੈਠੇ ਰਹੇ ਆ, ਗੁਰਦੁਆਰਾ ਸੁਹਾਨਾ ਸਾਹਿਬ ਕੋਲੇ ਕਿੰਨੇ ਮਹੀਨੇ ਬੈਠੇ ਰਹੇ ਆ, ਕਿਵੇਂ ਇਹਨਾਂ ਦੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਡਾਂਗ ਫਿਰੀ ਸਾਰੀ ਦੁਨੀਆ ਨੇ ਦੇਖਿਆ। ਉਹ ਵੀ ਨਾਲ ਆਇਆ, ਉਹਨਾਂ ਨੂੰ ਪੁੱਛਦੇ ਆ ਵੀ ਇਹ ਬੰਦਾ ਜਿਹੜਾ ਫੇਕ ਹੈ, ਅਸਲੀ ਆ, ਕਿੱਥੋਂ ਆਇਆਗਾ, ਕੌਣ ਹੈ। ਹਾਲਾਂਕਿ ਇਹ ਦਾਅਵਾ ਕਰਦਾ ਵੀ ਇਹ ਚੌਥੇ ਨੰਬਰ ਤੇ ਮੈਰਿਟ ਪੋਜੀਸ਼ਨ ਹਾਸਲ ਕੀਤੀ ਆ, ਪੰਜਾਬੀ ਯੂਨੀਵਰਸਿਟੀ 'ਚ ਪੜ੍ਹਿਆ ਹੋਇਆ ਆ, ਕੁਝ ਡਿਗਰੀਆਂ ਵੀ ਦਿੱਤੀਆਂ। ਬਾਈ ਜੀ ਪਹਿਲਾਂ ਤਾਂ ਇਹ ਦੱਸੋ ਆ ਜਿਹੜੀਆਂ ਡਿਗਰੀਆਂ ਦਿੱਤੀਆਂ ਫੇਕ ਨੇ?
ਨਹੀਂ ਜੀ, ਓਰੀਜਨਲ ਨੇ ਬਾਈ। ਕੱਲੀਆਂ ਬਾਈ ਆਹੀ ਨਹੀਂ, ਆ ਵੀ ਇਹਦੇ ਨਾਲ ਹੀ ਨੇ, ਇਹ ਵੀ ਮੇਰੀਆਂ ਹੀ ਨੇ।
ਹਾਂ, ਇਹ ਵੀ ਤੁਹਾਡੀਆਂ ਡਿਗਰੀਆਂ ਸਾਰੀਆਂ। ਅੱਛਾ, ਕੀ ਕੀ ਪੜ੍ਹਾਈ ਕੀਤੀ ਹੈ ਬਾਈ ਤੁਸੀਂ?
BA ਤੋਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ BPEd ਕਰੀ ਹੋਈ ਹੈ ਬਾਈ ਜੀ।
ਹਾਂ
ਤੇ MPEd ਦੇ ਐਂਟਰੈਂਸ ਐਗਜ਼ਾਮ ਦੇ ਵਿੱਚ ਚੌਥੀ ਪੋਜੀਸ਼ਨ ਆ ਪੰਜਾਬੀ ਯੂਨੀਵਰਸਿਟੀ ਦੇ ਵਿੱਚ।
ਹਾਂ, ਇਹ ਚੌਥੀ ਪੋਜੀਸ਼ਨ ਆ ਤੁਹਾਡੀ
ਹਾਂਜੀ, ਇਹ ਪੰਜਾਬ ਦੇ ਵਿੱਚ ਪੂਰੇ ਚੌਥੇ ਨੰਬਰ 'ਤੇ ਮੇਰਾ ਰੈਂਕ ਸੀਗਾ।
ਜੀ।
ਤਾਂ ਇਸ ਤੋਂ ਬਾਅਦ ਟੈਟ ਦਾ ਪੇਪਰ ਹੋਇਆ, ਉਹ ਵੀ ਮੇਰਾ ਕਲੀਅਰ ਹੈ।
ਹਾਂ
ਉਹਦਾ ਸੌਫਟ ਕਾਪੀ ਮੇਰਾ, ਹਾਰਡ ਕਾਪੀ ਨੇ ਸਰਕਾਰ ਨੇ ਹਜੇ ਪ੍ਰੋਵਾਈਡ ਹੀ ਨਹੀਂ ਕਰਾਈ।
ਹਾਂ,
ਤਾਂ ਉਹ ਸਾਰੇ ਸਰਟੀਫਿਕੇਟ ਮੇਰੇ ਕੋਲੇ ਨੇ।
ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਅੱਜ ਦਾਅਵਾ ਕਰਦੇ ਵੀ ਤੁਸੀਂ ਫੇਕ ਹੋ, ਕਿਸੇ ਨੇ ਤੁਹਾਨੂੰ ਪੈਸੇ ਪੂਸੇ ਦਿੱਤੇ ਸੀ, ਕੀ ਚੱਕਰ ਹੈ ਉਹ?
ਉਹ ਸਾਰੇ ਝੂਠੇ ਇਲਜ਼ਾਮ ਲਾ ਰਹੇ ਸੀ।
ਹਾਂ
ਕਿਸੇ ਤੋਂ ਕੋਈ ਪੈਸੇ ਨਹੀਂ ਲਏ, ਕੋਈ ਆਪਣੇ ਕਿਹੜੇ ਦੁੱਖ ਤਕਲੀਫਾਂ ਕਰਕੇ ਆਏ ਆ, ਇਹਨੇ ਅੱਕ ਕੇ ਆਏ ਆ, ਜੋ ਕਿ ਇੱਕ ਵੀ ਭਰਤੀ ਦੇ ਇਹਦਾ ਨੋਟੀਫਿਕੇਸ਼ਨ ਨਹੀਂ ਆਇਆ, ਨਾ ਹੀ ਕੋਈ ਇਹਦੇ ਵਿੱਚ ਕੋਈ ਇੱਦਾਂ ਦਾ ਕਿਹਾ ਐਲਾਨ ਕੀਤਾ ਗਿਆ ਵੀ ਆਹ ਭਰਤੀ ਤੁਹਾਡੀ ਮੁਕੰਮਲ ਕਰਾਂਗੇ, ਤੇ ਨਾ ਹੀ ਕੋਈ ਇਹਨਾਂ ਦੀ ਸਰਕਾਰ ਦੇ ਵਿੱਚ ਕੋਈ ਵੀ ਭਰਤੀ ਫਿਜ਼ੀਕਲ ਟੀਚਰ ਦੀ, ਸਪੋਰਟਸ ਟੀਚਰ ਦੀ ਕੋਈ ਵੀ ਭਰਤੀ ਕੰਪਲੀਟ ਨਹੀਂ ਹੋਈ ਹੈ।
ਹਾਂ ਜੀ ਜੀ। ਹਾਂਜੀ ਬਾਈ ਜੀ, ਲਖਵੀਰ ਸਿੰਘ ਜੀ, ਆਪਾਂ ਪਹਿਲਾਂ ਵੀ ਮਿਲਦੇ ਰਹੇ ਹਾਂ। ਇਹ ਤੁਹਾਡੇ ਇਹ ਮੁੰਡਾ ਜਥੇਬੰਦੀ ਦਾ ਮੁੰਡਾ, ਇਹ ਫੇਕ ਆ, ਕਿਵੇਂ ਕੀ ਗੱਲਬਾਤ ਹੈ?
ਸਭ ਤੋਂ ਪਹਿਲਾਂ ਤਾਂ ਜੀ ਰਤਨ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਵੀ ਜਿਹੜੀ ਇਹ sikhya kranti ਦੀ ਗੱਲ ਕਰਦੇ ਨੇ ਐਜੂਕੇਸ਼ਨ ਮਿਨਿਸਟਰ, ਚਾਹੇ ਹਰਜੋਤ ਬੈਂਸ ਜੀ ਹੋਣ, ਚਾਹੇ ਭਗਵੰਤ ਮਾਨ CM Bhagwant Mann ਜੀ ਹੋਣ, ਚਾਹੇ ਅੱਜ 21 ਅਪ੍ਰੈਲ ਨੂੰ ਜਿਹੜੀ ਆਪਣੀ ਉਦਘਾਟਨ ਕਰ ਰਹੇ ਸੀ ਚਾਹੇ balkar sidhu ਜੀ ਹੋਣ।
ਹਾਂ
ਹੁਣ ਮੈਂ ਗੱਲ ਆਉਣਾ ਵੀ ਜਿਹੜੇ ਇਹ ਕਹਿ ਰਹੇ ਸੀ ਅੱਜ, ਜਿਨ੍ਹਾਂ ਨੇ ਇਲਜ਼ਾਮ ਲਾਏ ਨੇ ਕਿ ਤੁਸੀਂ ਸਾਡੀਆਂ ਜਿਹੜੀਆਂ ਰੈਲੀਆਂ ਦੇ ਵਿੱਚ ਖੜੇ ਹੋ ਜਾਂਦੇ ਹੋ ਝੰਡੇ ਚੱਕ ਕੇ, ਤੁਸੀਂ ਪੋਸਟਰ ਚੱਕ ਕੇ ਖੜੇ ਹੋ ਜਾਂਦੇ ਹੋ, ਇਹ ਕਹਿੰਦੇ ਹੋ ਕਿ ਸਾਡੀ ਭਰਤੀ ਨਹੀਂ ਆਈ, ਔਰ ਉਹ ਬੰਦੇ ਜਿਹੜੇ ਦੋ ਵਰਕਰ ਨੇ ਰਾਮਪੁਰਾ ਤੋਂ ਨੇ, ਮੈਨੂੰ ਲੱਗਦਾ ਉਹ balkar sidhu ਦੇ ਨਾਲ ਖਾਸ ਨੇ, ਸੱਜੀਆਂ ਖੱਜੀਆਂ ਖੱਬੀਆਂ ਬਾਹਾਂ ਨੇ balkar sidhu MLA ਸਾਹਿਬ ਦੀਆਂ।
ਹੂੰ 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 ਹੂੰ
ਉਹ ਸਾਡੇ ਇਸ ਪ੍ਰਿਤਪਾਲ ਸਾਹਿਬ ਸਿੰਘ ਆ ਜਿਹੜਾ ਮੁੰਡਾ, ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਬਰਨਾਲੇ ਪੋਲ ਵਾਲਟ ਦਾ ਖਿਡਾਰੀ ਆ, ਇਹ ਪੋਲ ਵਾਲਟ ਸਟੇਟ ਲੈਵਲ ਦਾ ਪਲੇਅਰ ਆ, ਇਹ ਪੋਲ ਵਾਲਟ ਖੇਡਿਆ ਆਪਦੇ।
ਹਾਂ
ਆਪਾਂ ਗੱਲ ਕਰੀਏ, ਜੇ ਮੈਂ ਗੱਲ ਕਰਾਂ ਨਾ, ਜੇ ਕੋਈ ਰਤਨ ਜੀ, ਕੋਈ ਵੀ ਬੰਦਾ ਜਦੋਂ ਖੇਡਦਾਗਾ, ਦੋ ਦੋ ਸਰਜਰੀਆਂ ਹੋ ਜਾਂਦੀਆਂ ਖੇਡਦੇ ਟਾਈਮ, ਠੀਕ ਹੈ ਜੀ, ਫੇਰ ਮੈਡਲ ਲੈ ਕੇ ਆਉਂਦਾ, ਚਾਹੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਇਸ ਨੌਜਵਾਨ ਨੇ।
ਹਾਂ, ਠੀਕ ਹੈ ਗੱਲ। ਹੂੰ
ਜੇ ਮੈਂ ਗੱਲ ਕਰਾਂ ਡਿਗਰੀਆਂ ਦੀ, BPEd ਕੀਤੀ ਹੈ ਇਹਨੇ, ਵੈਲ ਕੁਆਲੀਫਾਈਡ ਆ।
ਹੂੰ
ਟੈਟ ਜਦੋਂ ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਇਹਨੇ ਟੈਟ ਕਲੀਅਰ ਕੀਤਾ 2023 ਦੇ ਵਿੱਚ, ਠੀਕ ਹੈ ਜੀ।
ਠੀਕ ਹੈ।
ਹੁਣ ਮੈਂ ਗੱਲ ਕਰਦਾ ਹਾਂ ਜਿਹੜੇ ਜਿਨ੍ਹਾਂ ਨੇ ਇਲਜ਼ਾਮ ਲਾਏ ਸਾਡੇ ਤੇ ਝੂਠੇ ਇਲਜ਼ਾਮ, ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਔਰ ਚੈਲੰਜ ਕਰਨਾ ਚਾਹੁੰਦੇ ਹਾਂ balkar sidhu MLA ਸਾਹਿਬ ਨੂੰ ਔਰ CM Bhagwant Mann ਸਾਹਿਬ ਨੂੰ, ਜੇਕਰ ਤੁਸੀਂ ਇਹ ਸਾਬਤ ਕਰ ਸਕਦੇ ਹੋ ਕਿ ਅਸੀਂ ਇਸ ਨੌਜਵਾਨ ਦੇ ਜਿਹੜੇ ਸਰਟੀਫਿਕੇਟ ਨੇ ਉਹ ਜਾਲੀ ਨੇ ਜਾਂ AI ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ, ਤੁਹਾਨੂੰ AI ਦੀ ਫੁੱਲ ਫਾਰਮ ਨਹੀਂ ਪਤਾ ਹੋਣਾ, ਜਿਹੜੇ ਪੁੱਛ ਰਹੇ ਨੇ AI ਦੀ ਤੁਹਾਨੂੰ ਫੁੱਲ ਫਾਰਮ ਨਹੀਂ ਪਤਾ ਹੋਣਾ।
ਹਾਂ। ਹੂੰ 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 ਹੂੰ
ਸੋ ਤੁਸੀਂ ਦਾਅਵਾ ਕਰ ਰਹੇ ਹੋ ਕਿ AI ਨਾਲ ਜਿਹੜੇ ਸਰਟੀਫਿਕੇਟ ਬਣਾਏ ਜਾ ਸਕਦੇ ਨੇ, ਬਣਾਇਆ ਸਭ ਕੁਝ ਜਾ ਸਕਦਾ, ਤੁਸੀਂ AI ਨਾਲ ਬਹੁਤ ਕੁਝ ਬਣਾਉਣੇ ਸਾਨੂੰ ਪਤਾ।
ਹੂੰ ਹੂੰ
ਸੋ ਇਹ ਜਿਹੜੇ ਮੈਂ ਚੈਲੰਜ ਕਰਦਾ, ਜਿਹਨੇ IAS level ਦੇ ਅਧਿਕਾਰੀ ਸਾਡੇ ਸਾਹਮਣੇ ਬਿਠਾ ਲੈਣਾ, ਆਪਦੇ IPS level ਦੇ ਅਧਿਕਾਰੀ ਸਾਡੇ ਸਾਹਮਣੇ ਬਿਠਾ ਲੈਣ, ਜੇਕਰ ਸਾਡੇ ਕਿਸੇ ਵੀ ਡਾਕੂਮੈਂਟ ਦੇ ਵਿੱਚ ਇਹ ਪ੍ਰਿਤਪਾਲ ਸੇਲਬਰਾਂ ਦਾ ਰਹਿਣ ਵਾਲਾ ਮੁੰਡਾ, ਜੇਕਰ ਇੱਕ ਵੀ ਡਾਕੂਮੈਂਟ ਦੇ ਵਿੱਚ ਕੋਈ ਵੀ ਗਲਤੀ, ਈਵਨ ਕੰਨੇ ਦੀ ਵੀ ਕੋਈ ਗਲਤੀ ਆ ਜਾਂਦੀ ਆ, ਤਾਂ ਅਸੀਂ ਸਰ ਆਪਾਂ ਇਹਨਾਂ ਤੋਂ ਮਾਫੀ ਮੰਗਾਂਗੇ ਔਰ sikhya kranti ਦਾ ਝੰਡਾ ਅਸੀਂ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
ਹੂੰ
ਪਰ ਜੇਕਰ ਇਹ ਹੁਣ ਇਸ ਦਾ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਅਸੀਂ ਇਹ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ ਵੀ ਅਸੀਂ ਇਹਨਾਂ ਦਾ ਫਿਰ sikhya kranti ਇਹ ਹਰ ਥਾਂ ਜਾਂਦੇ ਆ ਪਿੰਡਾਂ ਦੇ ਵਿੱਚ ਉਦਘਾਟਨ ਕਰਨ, ਫਿਰ ਹੋਰ ਪਿੰਡ ਵੀ ਆਉਣਗੇ, ਫਿਰ ਟਾਈਮ ਸਾਡਾ ਵੀ ਆਊਗਾ।
ਹੂੰ
ਜੇ ਅੱਜ ਇਹਨਾਂ ਦਾ ਟਾਈਮ ਹੈ, ਇਹ ਅੱਜ ਗਲਤ ਇਲਜ਼ਾਮ ਲੱਗ ਗਏ ਸਾਡੇ ਕੈਂਡੀਡੇਟ ਤੇ ਕਿ ਅੱਜ ਮੰਨ ਲਓ, ਮੇਰੀ ਗੱਲ ਸੁਣੋ ਜੀ, ਮੰਨ ਲਓ ਇਹਦੇ ਤੇ ਅੱਜ ਇਲਜ਼ਾਮ ਲੱਗਿਆ ਵੀ ਇਹ ਜਾਲੀ ਡਿਗਰੀਆਂ ਲਈ ਫਿਰਦਾ ਜਾਂ ਜਾਲੀ AI ਨਾਲ ਸਰਟੀਫਿਕੇਟ ਬਣਾਏ ਨੇ, ਮੋਬਾਈਲ ਦੇ ਵਿੱਚ ਸਰਟੀਫਿਕੇਟ ਸੀਗੇ।
ਹੂੰ ਹੂੰ
ਹੁਣ ਮੈਨੂੰ ਦੱਸੋ ਡੀਜੀ ਲਾਕਰ ਕੀ ਚੀਜ਼ ਆ? ਡੀਜੀ ਲਾਕਰ ਦੇ ਵਿੱਚ ਜਾਲੀ ਸਰਟੀਫਿਕੇਟ ਅਪਲੋਡ ਹੋ ਜਾਂਦੇ ਨੇ?
ਹੂੰ
ਜੇ ਹੋ ਜਾਂਦੇ ਨੇ, ਸਰਕਾਰ ਦੀ ਕਿੱਥੇ ਤੁਹਾਡੇ 'ਚ ਫਾਲਟ ਨਹੀਂ ਹੈਗਾ?
ਹੂੰ
ਜੇ ਡੀਜੀ ਲਾਕਰ ਤੇ ਸਰਟੀਫਿਕੇਟ ਜਾਲੀ ਅਪਲੋਡ ਹੋ ਜਾਂਦੇ ਨੇ ਤਾਂ ਸਰਕਾਰ ਦੇ ਸਿਸਟਮ ਦੇ ਵਿੱਚ ਫਾਲਟ ਆ।
ਹੂੰ ਹਾਂ।
ਪਹਿਲਾਂ ਤੁਹਾਡੇ ਤੇ ਕੁਐਸਚਨ ਲੈ ਕੇ ਆਉਣਾ ਮੈਂ, ਠੀਕ ਹੈ? ਪਹਿਲੀ ਗੱਲ ਆ, ਜੇ ਨਹੀਂ ਹੋਏ ਤਾਂ ਤੁਸੀਂ ਇਹ ਅੱਜ ਪਿੰਡ ਸੇਲਬਰਾਂ ਦਾ ਮੁੰਡਾ, ਸੇਲਬਰਾਂ ਸਾਰੇ ਪਿੰਡ ਦੇ ਸਾਹਮਣੇ ਤੁਸੀਂ ਇਹ ਕਿਹਾ ਵੀ ਇਹਦੇ ਕੋਲ ਜਾਲੀ ਸਰਟੀਫਿਕੇਟ ਨੇ।
ਹੂੰ ਹੂੰ
ਪਿੰਡ ਦੇ ਵਿੱਚ ਇੱਕ ਰੁਤਬਾ ਹੁੰਦਾ, ਪਿੰਡ ਦੇ ਵਿੱਚ ਇੱਕ ਬੈਠਣਾ ਉੱਠਣਾ ਹੁੰਦਾਗਾ, ਤਾਂ ਉਹ ਤੁਸੀਂ ਪਿੰਡ ਦੇ ਵਿੱਚ ਉਸੇ ਪਿੰਡ ਦੇ ਜਿਸ ਇੱਥੋਂ ਦਾ ਇਹ ਨੌਜਵਾਨ, ਉੱਥੇ ਤੁਸੀਂ ਕਹਿ ਕੇ ਗਏ ਹੋ ਕਿ ਇਹਦੇ ਕੋਲੇ ਜਾਲੀ ਸਰਟੀਫਿਕੇਟ ਨੇ।
ਹੂੰ ਉਹਦਾ ਕਹਿੰਦੇ ਪੈਸੇ ਦੇ ਕੇ ਖੜਾ ਕਰਤਾ ਇਹਨੂੰ।
ਮੈਂ ਉਹੀ ਗੱਲ ਕਰ ਰਿਹਾ ਜੀ, ਪੈਸੇ ਦੇ ਕੇ ਮੈਨੂੰ ਨਹੀਂ ਲੱਗਦਾ ਜਿਹਦੇ ਘਰੇ ਅੱਗ ਲੱਗਦੀ ਹੈ ਸਰ, ਧੂੰਆਂ ਉੱਥੋਂ ਨਿਕਲਦਾ, ਜਿਸ ਦੇ ਚੁੱਲ੍ਹਿਆਂ ਦੇ ਵਿੱਚੋਂ ਘਾਹ ਉੱਗਿਆ ਹੁੰਦਾ ਨਾ ਸਰ।
ਹੂੰ ਹੂੰ
ਪੰਜਾਬ ਦੇ ਨੌਜਵਾਨਾਂ ਦੇ ਹਾਲਾਤ ਐਵੇਂ ਦੇ ਹੋਏ ਪਏ ਆ ਵੀ ਪੰਜਾਬ ਦੇ ਜੇ ਮੈਂ ਗੱਲ ਕਰਾਂ ਨਾ, ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਰਿਹਾ, ਘਰਾਂ ਘਰ ਘਰ ਇਹ ਹਾਲ ਆ ਪੰਜਾਬ ਦੇ।
ਸਹੀ ਹੈ। ਹੂੰ
ਮੈਂ ਤੁਹਾਨੂੰ ਦੱਸਦਾ, ਅੱਜ ਇਹ ਖੇਡਾਂ ਵਾਲੇ ਅਧਿਆਪਕਾਂ ਨੇ ਜਿਹੜੇ ਉਹ ਦਾਅਵਾ ਕਰਦੇ ਨੇ ਵੀ ਸਿਲਬਰਾਂ ਇੰਨੇ ਟੀਚਰ ਆ ਗਏ ਜੀ, ਇੰਨੇ ਅਧਿਆਪਕ ਆ ਗਏ।
ਹੂੰ ਹਾਂ।
ਅੱਜ ਦਾਅਵਾ ਕੀਤਾ ਉਹਨਾਂ ਨੇ ਕਿ ਸਿਲਬਰਾਂ ਪਤਾ ਨਹੀਂ 16 ਅਧਿਆਪਕ ਆ ਗਏ ਜੀ।
ਹੂੰ
16 ਅਧਿਆਪਕ ਆਏ ਕਿਹੜੇ ਸਬਜੈਕਟ ਦਾ, ਸਾਨੂੰ ਇਹ ਦੱਸੋ, ਕਿਹੜੀ ਭਰਤੀ ਚ ਆਇਆ, ਸਾਨੂੰ ਦੱਸੋ।
ਹੂੰ
ਭਰਤੀ 2021 ਤੋਂ ਬਾਅਦ ਜਦੋਂ ਦੀ ਚੰਨੀ ਸਰਕਾਰ ਗਈ ਆ ਸਰ ਸਾਡੀ, ਮੈਂ ਆਪਦੀ ਗੱਲ ਤੇ ਆਉਂਗਾ, ਸਾਡੀ ਭਰਤੀ ਆ, ਮੇਰਾ ਜੁਆਇਨਿੰਗ ਲੈਟਰ ਆ, ਜੁਆਇਨਿੰਗ ਲੈਟਰ ਆ, ਮੈਂ ਤੁਹਾਨੂੰ ਫੋਟੋ ਦਿਖਾ ਦੂੰਗਾ ਜਿੱਥੇ ਮੇਰਾ ਸਕੂਲ ਜਿਹੜਾ ਮੈਨੂੰ government senior secondary school Jagraon ਮੈਨੂੰ ਸਟੇਸ਼ਨ ਮਿਲਿਆ ਸੀ, ਜਿੱਥੇ ਜਾ ਕੇ ਮੈਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਸੀ।
ਹੂੰ ਹੂੰ ਠੀਕ ਹੈ।
ਉਸ ਸਕੂਲ ਦੇ ਵਿੱਚ ਮੈਂ ਸਾਈਨ ਵੀ ਕਰ ਚੁੱਕਿਆ, ਉਸ ਗੱਲ ਤੇ ਆਪਾਂ ਬਾਅਦ ਦੇ ਵਿੱਚ ਆਉਣੇ ਆ।
ਹੂੰ
ਹੁਣ ਮੈਂ ਗੱਲ ਕਰਦਾ ਜੀ, ਜੇ ਆਪਾਂ ਗੱਲ ਕਰੀਏ ਖੇਡਾਂ ਕੀ ਚੀਜ਼ ਨੇ, ਤੁਸੀਂ ਇਹ ਦਾਅਵਾ ਕੀਤਾ ਵੀ ਇੰਨੇ ਅਧਿਆਪਕ ਆ ਗਏ, ਆਏ ਕਿਹੜੀ ਭਰਤੀ 'ਚ ਆ?
ਹੂੰ
ਸਾਨੂੰ ਇਹ ਚੈਲੰਜ ਆ ਸਾਡਾ ਬਈ ਕਿਹੜੀ ਭਰਤੀ 'ਚ ਆਏ, 2021 ਤੋਂ ਬਾਅਦ ਦੀ ਭਰਤੀ 'ਚ ਆਇਆ, 2021 ਤੋਂ ਪਹਿਲਾਂ ਦੀ ਭਰਤੀ 'ਚ ਆਇਆ?
ਹੂੰ ਉਹਨਾਂ ਦੇ ਵਰਕਰ ਕਹਿੰਦੇ 2023 ਚ ਹੋਈ ਆ ਭਰਤੀ, ਇਹ ਕੋਲ ਹੀ ਸੀਗੇ।
2023 ਚ ਭਰਤੀ ਕਿਹੜੀ ਹੋਈ ਆ? ਲੈਕਚਰਰ ਕਹਿ ਰਹੇ ਸੀ, ਲੈਕਚਰਰ ਦੀ ਕੋਈ ਭਰਤੀ ਹੀ ਨਹੀਂ ਆਈ।
ਹਾਂ।
ਪ੍ਰੂਫ ਦਿਖਾ, ਨੋਟੀਫਿਕੇਸ਼ਨ ਦਿਖਾ ਦੇਣ ਸਾਨੂੰ, ਇਸ਼ਤਿਹਾਰ ਦਿਖਾ ਦੇਣ 2023 ਦੇ ਵਿੱਚ ਜਿਹੜੀ ਲੈਕਚਰਰ ਦੀ ਭਰਤੀ ਆਈ ਆ।
ਹੂੰ
2023 ਦੇ ਵਿੱਚ ਜੇ ਲੈਕਚਰਰ ਦੀ ਭਰਤੀ ਆਈ ਹੋਈ ਸਰ, ਸਾਨੂੰ ਜਿਹੜੀ ਸਜ਼ਾ ਕਹਿਣਗੇ ਅਸੀਂ ਭੁਗਤਣ ਨੂੰ ਤਿਆਰ ਆ।
ਹੂੰ
ਪਰ ਜੇ ਇਹ ਝੂਠ ਹੋਇਆ ਬਈ ਲੈਕਚਰਰ 16 ਨਾ ਆਏ ਹੋਏ, ਇੱਕੋ ਸਕੂਲ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੇਲਬਰਾਂ 16, ਹਾਂ ਚਲੋ ਜਿੰਨੇ ਵੀ ਆਏ ਆ, 6 ਲੈਕਚਰਰ ਆਏ ਆ, ਜੇ 2023 ਤੋਂ ਬਾਅਦ ਆਏ ਆ ਜਾਂ 2023 ਦੇ ਵਿੱਚ ਆਏ ਆ ਤਾਂ ਉਹ ਸੱਚੇ ਨੇ।
ਹਾਂ ਹਾਂ, 5 6 ਪੰਜ ਛੇ ਦਾਅਵਾ ਕੀਤਾ, 6 ਮੈਨੂੰ ਲੱਗਦਾ 6 6। ਹਾਂ। ਹੂੰ।
ਜੇ ਇਹ ਗੱਲ ਝੂਠੀ ਨਿਕਲੀ ਤਾਂ ਅਸੀਂ ਸਪਸ਼ਟੀਕਰਨ ਮੰਗਾਂਗੇ, ਔਰ ਮੰਗਾਂਗੇ ਕਿੱਥੇ? ਜਿੱਥੇ ਇਹ ਹੁਣ ਅਗਲੇ ਪ੍ਰੋਗਰਾਮ ਲਿਖਣਗੇ।
ਉਹ ਕਹਿੰਦੇ ਰੱਖੇ ਤਾਂ ਸਾਡੀ ਸਰਕਾਰ ਨਹੀਂ, ਉਹ ਤਾਂ ਐਂ ਕਹਿ ਰਹੇ ਆ।
ਮੈਨੂੰ ਇਹ ਇੱਕ, ਚਲੋ ਰਤਨ ਜੀ ਮੈਂ ਤੁਹਾਡੇ ਗੱਲ ਤੇ ਆਉਣਾਗਾ, ਰੱਖਣ ਇਹਨਾਂ ਦੀ ਸਰਕਾਰ ਦੇ ਵਿੱਚ ਪੰਜਾਬ ਪੁਲਿਸ ਦੀ ਭਰਤੀ ਤੋਂ ਬਿਨਾਂ ਇੱਕ ਭਰਤੀ, ਉਹ ਵੀ ਕੋਰਟ ਥਰੂ ਹੋਈ ਆ।
ਹੂੰ ਜੀ।
ਉਹ ਤੋਂ ਬਿਨਾਂ ਜੇ ਮੈਂ ਗੱਲ ਕਰਾਂ 41 61 ਮਾਸਟਰ ਕੇਡਰ ਦੀ ਭਰਤੀ ਆਈ ਹੈ ਜੀ, 5994 ਪੋਸਟਾਂ ਆਈਆਂ ETT ਦੀਆਂ ਜੀ, ਠੀਕ ਹੈ।
ਹਾਂ ਹਾਂ।
ਜੇ ਮੈਂ ਗੱਲ ਕਰਾਂ PTI 2000 ਦੀਆਂ ਪੋਸਟਾਂ, ਜਿਹੜੀ ਅੱਜ ਬਲਕਾਰ ਸਿੱਧੂ ਸਾਹਿਬ MLA ਸਾਹਿਬ ਸਟੇਜ ਤੋਂ ਬੋਲ ਰਹੇ ਸੀ ਅਸੀਂ ਕਰ ਰਹੇ ਹਾਂ ਭਰਤੀ 2000।
ਹੂੰ
ਇਹ ਮੁੰਡਾ ਜਦੋਂ ਪੋਸਟਰ ਲੈ ਕੇ ਖੜਾ ਹੋਇਆ ਨਾ, balkar sidhu ਸਾਹਿਬ ਬੋਲ ਰਹੇ ਸੀ 2000 PT ਦੀ ਭਰਤੀ ਆ ਰਹੀ ਆ।
ਹੂੰ। ਹਾਂ
ਉਹ ਭਰਤੀ ਕਦੋਂ ਦੀ ਆ ਰਤਨ ਜੀ? ਤੁਸੀਂ ਯਕੀਨ ਮੰਨੋਗੇ ਉਹ ਭਰਤੀ 2021 ਪ੍ਰਗਟ ਸਿੰਘ ਕੱਢ ਕੇ ਗਿਆ। ਉਹ ਭਰਤੀ 2000 PTI ਦੀ ਭਰਤੀ ਪ੍ਰਗਟ ਸਿੰਘ ਕੱਢ ਕੇ ਗਿਆ।
ਹਾਂ
ਇਸ ਤੋਂ ਬਾਅਦ ਪਤਾ ਨਹੀਂ ਅਸੀਂ ਕਿੰਨੇ ਕੁ ਧਰਨੇ ਲਾ ਲਏ ਉਸ ਭਰਤੀ ਲਈ।
ਹਾਂ।
ਤੇ ਹੁਣ ਇਹ ਕੈਬਨਿਟ ਦੇ ਵਿੱਚ ਕੈਬਨਿਟ ਮੀਟਿੰਗ ਹੁੰਦੀ ਆ, ਬਾਹਰ ਆ ਕੇ ਇੰਟਰਵਿਊ 'ਚ ਕਹਿ ਦਿੰਦੇ ਆ ਵੀ 2000 ਅਸੀਂ ਅਨਾਉਂਸ ਕਰਤੀ ਜੀ। ਅਨਾਉਂਸ ਕਰਨੀ ਤੇ ਉਹਨਾਂ ਤੋਂ ਅਪਲਾਈ ਕਰਵਾਉਣਾ, that is different thing.
ਹੂੰ
Apply ਕਰਵਾ ਕੇ ਉਹਨਾਂ ਦਾ ਪੇਪਰ ਲਓ, ਪੇਪਰ ਲੈ ਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜੋ, sikhya kranti ਦਾ ਹਿੱਸਾ ਬਣ ਸਕੇ।
ਹੂੰ
ਮੈਂ ਆਪ ਕਹਿੰਦਾ, ਮੈਂ ਇਹ ਦਾਅਵੇ ਨਾਲ ਕਰ ਸਕਦਾ, ਤੁਸੀਂ ਇੱਕ ਸਰਟੀਫਿਕੇਟ ਦੀ ਗੱਲ ਕਰਦੇ ਹੋ, ਮੈਨੂੰ ਜਿਹੜੇ 168 ਕੈਂਡੀਡੇਟ ਸੀਗੇ ਜਾਂ ਜਿਹੜੇ ਇਹ ਡਿਮਾਂਡ ਕਰਦੇ ਆ, ਭਰਤੀ ਦੀ ਡਿਮਾਂਡ ਕਰਦੇ ਆ, ਸਰ ਤੁਸੀਂ ਟੈਟ ਦੀ ਛੱਡੋ, UGC net ਦੀ ਗੱਲ ਕਰੋ।
ਹੂੰ
ਸਾਡੇ ਨੈਟ ਤਾਂ ਕਲੀਅਰ ਨੇ ਸਾਰੇ, UGC NET national eligibility test, ਇਹਨਾਂ ਨੂੰ ਫੁੱਲ ਫਾਰਮ ਦਾ ਨਹੀਂ ਪਤਾ ਹੋਣਾ।
ਹੂੰ। ਪਰ ਉਹਦਾ ਕਹਿ ਗਏ ਇਹਦਾ ਕੁਛ ਨਹੀਂ ਕਲੀਅਰ ਮੁੰਡੇ ਦਾ।
ਮੈਂ ਉਹ ਗੱਲ ਤੇ ਆ ਰਿਹਾ, ਮੈਂ ਉਸੇ ਗੱਲ ਤੇ ਆ ਰਿਹਾ। ਜੇ ਨਹੀਂ ਕਲੀਅਰ, ਮੈਂ ਉਹੀ ਗੱਲ ਕਹਿਣਾ, ਤਾਂ ਅਸੀਂ ਸਰ ਦੇਣਦਾਰ ਆ, ਅਸੀਂ ਗੁਨੇਗਾਰ ਹੋਵਾਂਗੇ ਬਈ ਇਹ ਕਿਸੇ ਦੇ ਪ੍ਰੋਗਰਾਮ ਦੇ ਜਾ ਕੇ ਇਹਨੇ ਅੜਚਨ ਬਣਿਆ।
ਹੂੰ ਹੂੰ
ਪਰ ਜੇ ਉਹ ਗਲਤ ਦਾਅਵਾ ਕਰਦੇ ਨੇ, ਜੇ ਉਹ ਗਲਤ ਇਲਜ਼ਾਮ ਲਾਏ ਨੇ ਇਸ ਮੁੰਡੇ ਤੇ, ਤੇ ਅਸੀਂ ਸਰ ਉਹਨਾਂ ਤੋਂ ਸਪਸ਼ਟੀਕਰਨ ਮੰਗਾਂਗੇ ਜਿਹੜੇ ਪਿੰਡ ਦੇ ਵਿੱਚ ਜਾਣਗੇ। ਰਾਮਪੁਰਾ ਹਲਕਾ balkar sidhu ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਆ, ਜਿਹੜਾ ਇਹ ਤੁਹਾਡੇ ਆਪਾਂ ਗੱਲ ਕਰੀਏ DC ਸਾਹਿਬ ਨੇ ਬਠਿੰਡਾ ਦੇ, ਤੁਸੀਂ ਉਹਨਾਂ ਨੂੰ ਸਾਡੇ ਨਾਲ ਬਿਠਾ ਲਓ।
ਹੂੰ ਹੂੰ
ਜੇ ਉਹ ਸਾਡੇ ਡਾਕੂਮੈਂਟਾਂ ਦੇ ਵਿੱਚ ਇੱਕ ਵੀ ਗਲਤੀ ਕੱਢ ਦੇਣ ਤਾਂ ਅਸੀਂ ਦੇਣਦਾਰ ਹੋਵਾਂਗੇ, ਪਰ ਜੇ ਗਲਤੀ ਨਾ ਨਿਕਲੀ ਤਾਂ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਪੈਣਾ ਵੀ ਸਾਡੇ ਇਸ ਪ੍ਰਿਤਪਾਲ ਹੋਣਹਾਰ ਖਿਡਾਰੀ, ਹੋਣਹਾਰ ਅਧਿਆਪਕ ਦੇ ਇਹਨਾਂ ਨੇ ਗਲਤ ਇਲਜ਼ਾਮ ਲਾਏ ਜੀ।
ਹੂੰ ਹੂੰ
ਔਰ ਜਥੇਬੰਦੀ ਵੱਲੋਂ ਇਹ ਐਲਾਨ ਕਰਦੇ ਹਾਂ ਵੀ ਜਿੱਥੇ ਵੀ ਜਾਣਗੇ ਇਸ ਤੋਂ ਬਾਅਦ ਜੇ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਦਾ ਜਿਹੜਾ ਘਿਰਾਓ ਕਰਾਂਗੇ, ਸਵਾਲ ਪੁੱਛੇ ਜਾਣਗੇ।
ਹੂੰ।
ਔਰ ਮੈਂ ਸਭ ਤੋਂ ਵੱਡੀ ਗੱਲ, ਜਿਹੜੀ ਪਾਰਟੀ ਧਰਨਿਆਂ ਦੇ ਵਿੱਚ ਉੱਠੀ ਰਤਨ ਜੀ, ਜਿਹੜੀ ਪਾਰਟੀ ਧਰਨਿਆਂ ਦੇ ਵਿੱਚ ਉੱਠੀ, ਭਗਵੰਤ ਮਾਨ ਸਾਹਿਬ ਧਰਨਿਆਂ ਦੇ ਵਿੱਚ ਜਾ ਕੇ, ਹੁਣ ਮੈਂ ਇੱਕ ਅਨਮੋਲ ਰਤਨ ਇਹਨਾਂ ਦੀ, ਅਨਮੋਲ ਮਾਨ, ਅਨਮੋਲ ਗਗਨ ਮਾਨ ਇਹਨਾਂ ਦੀ ਹੈਗੀ ਹੈ ਮੋਹਾਲੀ ਤੋਂ, ਹਨਾ ਜੀ, ਵਿਧਾਇਕ ਨੇ ਮੋਹਾਲੀ ਤੋਂ।
ਹਾਂ। ਹੂੰ ਹੂੰ ਹੂੰ। ਹਾਂ, ਵਿਧਾਇਕ ਨੇ।
ਉਹ ਜਦੋਂ ਮੋਹਾਲੀ ਸਾਡਾ ਧਰਨਾ ਹੁੰਦਾ ਸੀ, ਸਾਡੇ ਨਾਲ ਆ ਕੇ, ਵੀਰ ਹੋ ਤੁਸੀਂ ਮੇਰੇ, ਭਰਾ ਹੋ ਤੁਸੀਂ ਸਾਡੇ।
ਹੂੰ ਹੂੰ
ਅੱਜ ਜੇ ਉਹਨਾਂ ਕੋਲੇ ਜਾਂਦੇ ਹੋ, ਸਾਡੇ ਕੋਲ ਟਾਈਮ ਨਹੀਂ ਬਈ।
ਹੂੰ। ਭਰਾਵਾਂ ਨੂੰ ਭੁੱਲ ਗਏ।
ਜਿਹੜੀ, ਹਾਂਜੀ ਉਹੀ ਗੱਲ ਆ ਨਾ, ਜਿਹੜੀ ਪਾਰਟੀ ਐਂ ਲਾ ਲਓ ਵੀ ਧਰਨਿਆਂ ਦੇ ਵਿੱਚੋਂ ਨਿਕਲੀ, ਠੀਕ ਹੈ, ਅੱਜ ਉਹ ਪਾਰਟੀ ਜਿਹੜੇ ਧਰਨਿਆਂ ਦੇ ਵਿੱਚ ਅੱਜ ਇਹ ਨੌਜਵਾਨ, ਇਹਨੇ ਕੀਤਾ ਕੀ ਸੀ ਮੈਨੂੰ ਇਹ ਦੱਸੋ, ਕੀਤਾ ਕੀ ਸੀ?
ਹੂੰ। ਹਾਂ। ਹੂੰ ਹੂੰ
ਮੈਂ ਇੱਕ ਕੁਐਸਚਨ ਆ ਮੇਰਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪੁੱਛਦਾ, ਮੈंने ਕੀਤਾ ਕੀ ਸੀ? ਇਹਦੇ ਕੋਲ ਕੋਈ ਐਟਮ ਬੰਬ ਸੀ ਬੇੜਾ ਜਿਹੜਾ ਰੈਲੀ ਦੇ ਵਿੱਚ ਲੈ ਕੇ ਚਲਾ ਗਿਆ?
ਹੂੰ ਹੂੰ
ਇਹਦੇ ਕੋਲ ਕੀ ਸੀ? ਇੱਕ ਪੋਸਟਰ ਸੀ, ਨਾ ਇਹ ਕੁਝ ਬੋਲਿਆ, ਜਿਹਦੇ ਤੇ ਲਿਖਿਆ ਹੋਇਆ ਸੀ 2023 ਤੋਂ ਬਾਅਦ ਸਰੀਰਕ ਸਿੱਖਿਆ ਦੇ ਅਧਿਆਪਕਾਂ ਦੀ ਭਰਤੀ।
ਹੂੰ ਹੂੰ ਹੂੰ।
ਕਿੱਥੇ ਆ ਜੀ? ਬਸ ਅਸੀਂ ਇਹੀ ਜਵਾਬ ਮੰਗ ਰਹੇ ਹਾਂ। 2023 ਨੂੰ ਛੱਡੋ, 2021 ਦੇ ਵਿੱਚ ਜਦੋਂ ਚੰਨੀ ਸਰਕਾਰ ਜਾਂਦੀ ਆ, 168 ਪੋਸਟਾਂ ਮਿਲੀਆਂ ਸਰ ਤੁਹਾਨੂੰ, ਸਾਨੂੰ।
ਹਾਂ। ਹੂੰ
ਸਾਡਾ ਅਧਿਆਪਕ, ਮੈਂ ਗੱਲ ਕਰਾਂ ਜੀ 2011 ਤੋਂ ਮੈਂ ਸ਼ੁਰੂ ਕਰਦਾ। 2011 ਤੋਂ ਬਾਅਦ ਮੈਂ ਭਗਵੰਤ ਮਾਨ ਸਰਕਾਰ ਚਲੋ 2021 ਦੇ ਵਿੱਚ ਆਈ, ਮੈਂ ਬਾਕੀ ਸਰਕਾਰਾਂ ਨੂੰ ਵੀ ਕਹਿਣਾ, ਮੈਂ ਤੁਹਾਡੇ ਮਾਧਿਅਮ ਰਾਹੀਂ ਪਤਾ ਕੀ ਅੱਧੇ ਅੱਧੇ ਜਿਵੇਂ ਇਹਨੂੰ ਕਹਤਾ ਪੈਸੇ ਲੈ ਕੇ ਛੱਡੇ ਵੇ ਆ, ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿੰਦੇ ਹੋਣਗੇ ਅੱਧੇ ਵੀ ਇਹਨੂੰ ਵੀ ਅਕਾਲੀਆਂ ਨੇ ਛੱਡਤਾ, ਕਾਂਗਰਸੀਆਂ ਨੇ ਛੱਡਤਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹਣਾ, 2011 ਤੋਂ ਬਾਅਦ ਨਾ ਅਕਾਲੀਆਂ ਨੇ ਨਾ ਕਾਂਗਰਸੀਆਂ ਨੇ, ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਆ, ਸਾਡੀ ਭਰਤੀ ਨਹੀਂ ਕੱਢੀ ਸਰ। ਠੀਕ ਹੈ, 168 ਪੋਸਟਾਂ ਦਿੱਤੀਆਂ ਸਾਨੂੰ ਸਿਰਫ 168 ਪੋਸਟਾਂ। ਅਸੀਂ ਸਰ ਆ ਮੇਰਾ ਜੁਆਇਨਿੰਗ ਲੈਟਰ ਆ, ਮੇਰੇ ਐਂ ਲਾ ਲਓ ਵੀ ਅਸੀਂ ਮੈਰਿਟ ਲਿਸਟ ਦੇ ਵਿੱਚ ਆ ਗਏ, ਸਾਨੂੰ ਸਟੇਸ਼ਨ ਲੋਟ ਮਿਲ ਗਿਆ government senior secondary school. Sir ਉਸ ਬੰਦੇ ਤੇ ਕੀ ਬੀਤੂਗੀ ਜਿਹਨੇ ਗਵਰਨਮੈਂਟ ਟੀਚਰ ਦੀ ਲਈ ਪੜ੍ਹਾਈ ਕੀਤੀ ਹੋਵੇ ਤੇ ਉਹ ਜਿੱਥੇ ਉਹਨੂੰ ਸਕੂਲ ਮਿਲ ਗਿਆ ਤੇ ਉੱਥੇ ਸਕੂਲ ਦੇ ਵਿੱਚ ਜਾ ਕੇ ਉਹ ਸਾਰਾ ਕੁਝ ਹੋ ਗਿਆ, ਮੇਰੀ ਹਾਜ਼ਰੀ ਰਿਪੋਰਟ ਬਣ ਗਈ, ਮੈਂ ਮਠਿਆਈ ਦਾ ਡੱਬਾ ਲੈ ਕੇ ਪ੍ਰਿੰਸੀਪਲ ਦੇ ਸਰ ਦੇ ਮੂੰਹ 'ਚ ਪਾਉਣ ਲੱਗਿਆ ਮਠਿਆਈ, ਉਦੋਂ ਡੀ ਆਫਿਸ ਤੋਂ ਫੋਨ ਆ ਗਿਆ ਭਰਤੀ ਰੋਕ ਲਓ। ਤੁਸੀਂ ਇਹ ਦੇਖੋ ਵੀ ਉਸ ਬੰਦੇ ਤੇ ਕੀ ਬੀਤੀ ਹੋਊਗਾ। ਰੁਕੀ ਕਿਉਂ ਉਹਦਾ ਵੀ ਮੈਂ ਤੁਹਾਨੂੰ ਦੱਸਦਾ ਇੱਕ ਜੀ, ਰੁਕਣ ਦਾ ਰੀਜ਼ਨ ਕੀ ਸੀਗੀ? 2021 ਦੇ ਵਿੱਚ ਆਈ ਆ ਉਹਦੀ ਐਡਵਰਟੀਜ਼ਮੈਂਟ। ਉਦੋਂ ਸਿੱਖਿਆ ਮੰਤਰੀ ਬਣਦੇ ਆ ਜੀ ਆਪਣੇ ਮਾਣਯੋਗ ਇਹਨਾਂ ਦੀ ਸਰਕਾਰ ਆਪਣੀ 22 ਦੇ ਵਿੱਚ ਇਹਨਾਂ ਦੀ ਸਰਕਾਰ ਆ ਗਈ, ਆਪਣੇ ਮਾਣਯੋਗ ਮੀਤ ਹੇਰ ਜੀ ਸਿੱਖਿਆ ਮੰਤਰੀ ਉਹ ਬਣਦੇ ਆ।
ਮੀਤ ਹੇਰ ਬਣਦੇ,
ਅਸੀਂ ਮੀਤ ਹੇਰ ਜੀ ਕੋਲੇ ਚਲੇ ਗਏ ਜੀ। ਅਸੀਂ ਆਖਿਆ ਸਰ ਵੀ ਇਹਨਾਂ ਦੀ ਐਡਵਰਟੀਜ਼ਮੈਂਟ ਸਾਡੀ ਨਾ, ਮੈਂ ਇੱਥੇ ਦੱਸਣਾ ਚਾਹਣਾ, ਸਾਡੀ ਬੀਐਡ ਨਹੀਂ ਹੁੰਦੀ ਜੀ। ਸਾਡੀ ਬੀਐਡ ਦੇ ਪੈਰਲਲ ਇੱਕ ਡਿਗਰੀ ਹੈ ਜਿਹਨੂੰ ਬੀਪੀਐਡ ਬੋਲਿਆ ਜਾਂਦਾ। ਬੀਐਡ ਹੁੰਦੀ ਹੈ ਬੈਚਲਰ ਆਫ ਐਜੂਕੇਸ਼ਨ, ਬੀਪੀਐਡ ਹੁੰਦੀ ਹੈ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ।
ਠੀਕ ਹੈ।
ਠੀਕ ਹੈ ਜੀ, parallel to BPEd, parallel to BEd. ਠੀਕ ਹੈ ਜੀ, ਸਾਡੀ ਬੀਪੀਐਡ ਹੁੰਦੀ ਆ। ਹੁਣ ਸਰ ਸਾਡਾ 2011 ਦੇ ਵਿੱਚ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਟੈਟ ਲਿਆ ਗਿਆ। ਉਦੋਂ ਕੋਰਟ ਨੇ ਮਨਾ ਕਰਤਾ ਵੀ ਇਹ ਪ੍ਰੈਕਟੀਕਲ ਸਬਜੈਕਟ ਆ ਜੀ, ਕਿ ਫਿਜ਼ੀਕਲ ਦਾ ਟੈਟ ਨਹੀਂ ਹੋਊਗਾ। ਇਹਨਾਂ ਨੇ ਲਿਆ ਨਹੀਂ। ਉਦੋਂ ਬਾਅਦ ਹੀ ਲੈਣਾ ਕੀ ਸੀ ਇਹਨਾਂ ਨੇ, ਜਦੋਂ ਕੋਰਟ ਨੇ ਝਾੜ ਪਾਤੀ ਇਹਨਾਂ ਨੂੰ ਵੀ ਤੁਸੀਂ ਟੈਟ ਕੇ ਲੈ ਕਿਹੜੇ ਬੇਸ ਤੇ ਰਹੇ ਹੋ। 60% ਸਾਡਾ ਜਿਹੜਾ ਸਬਜੈਕਟ ਆ ਉਹ ਪ੍ਰੈਕਟੀਕਲ ਸਬਜੈਕਟ ਆ, ਕਿਉਂਕਿ ਗਰਾਊਂਡਾਂ ਦੇ ਵਿੱਚ ਰਹਿਣਾ ਭਾਜੀ। ਚਲੋ ਇਸ ਤੋਂ ਬਾਅਦ 2021 ਦੇ ਵਿੱਚ ਐਡਵਰਟੀਜ਼ਮੈਂਟ ਕੱਢਤੀ ਜੀ, ਕ੍ਰਿਸ਼ਨ ਕੁਮਾਰ ਉਦੋਂ ਸੀਗੇ ਸੈਕਟਰੀ। ਐਡਵਰਟੀਜ਼ਮੈਂਟ ਆ ਗਈ 4161 ਪੋਸਟਾਂ ਦੀ, ਜਿਹਦੇ ਚ ਸਾਰੀਆਂ ਸਬਜੈਕਟਾਂ ਦੀਆਂ ਪੋਸਟਾਂ ਜੀ। ਉਹਦੇ ਚ ਉੱਪਰ ਇਹਨਾਂ ਨੇ ਇੱਕ ਲਾਈਨ ਲਿਖਤੀ ਵੀ ਸਾਰੀਆਂ ਪੋਸਟਾਂ ਲਈ ਟੈਟ ਜ਼ਰੂਰੀ ਆ। ਠੀਕ ਹੈ ਜੀ। ਅਸੀਂ ਮੀਤ ਹੇਰ ਸਾਹਿਬ ਕੋਲੇ ਗਏ, ਅਸੀਂ ਕਿਹਾ ਸਰ ਵੀ ਸਾਡੀਆਂ ਪੋਸਟਾਂ ਪਹਿਲਾਂ ਤਾਂ ਦਿੱਤੀਆਂ ਤੁਸੀਂ ਬਹੁਤ ਥੋੜੀਆਂ, ਧਰਨਾ ਲਾ ਕੇ ਲਈਆਂ ਅਸੀਂ। ਇਹ ਤਾਂ ਹੈ ਨਹੀਂ ਵੀ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ, ਕਿਸੇ ਲੀਡਰ ਨੂੰ, ਕੋਈ ਲੀਡਰ ਅੱਜ ਤੱਕ ਇਹ ਤਾਂ ਹੈ ਨਹੀਂ ਬਈ, ਚਾਹੇ ਮੈਂ 331 ਤੋਤਾ ਸਿੰਘ ਜਿਹੜਾ 331 ਕੇ ਪਾ ਕੇ ਸਾਈਨ ਕਰਦਾ ਸੀ, ਚਾਹੇ ਉੱਥੋਂ ਤੋਂ ਲੈ ਕੇ ਗੱਲ ਕਰਾਂ ਮੈਂ, ਇਹ ਤਾਂ ਹੈ ਨਹੀਂ ਵੀ ਉਹ ਤੋਂ ਲੈ ਕੇ ਕੋਈ ਐਵੇਂ ਦਾ ਲੀਡਰ ਆਇਆ ਹੋਵੇ ਜਿਹੜਾ ਕਹੇ ਯਾਰ ਇਹ ਅਧਿਆਪਕਾਂ ਨੇ ਇੰਨੀਆਂ ਡਿਗਰੀਆਂ ਕਰ ਲਈਆਂ ਤੇ ਦੇਖੋ ਆਪਣੇ ਸਕੂਲਾਂ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਪਈਆਂ, ਇਹਨਾਂ ਨੂੰ ਭੇਜੋ ਸਕੂਲਾਂ 'ਚ। ਐਵੇਂ ਦਾ ਕੋਈ ਲੀਡਰ ਨਹੀਂ ਆਇਆ ਅੱਜ ਤੱਕ ਜਿਹੜੀ sikhya kranti ਦੀ ਗੱਲ ਕਰਦਾ ਮੈਂ। ਠੀਕ ਹੈ, ਇਹਨਾਂ ਨੇ ਬਹੁਤ ਸ਼ੋਰ ਮਚਾਇਆ sikhya kranti ਦਾ। ਹੁਣ ਚਲੋ ਹੁਣ ਉਹ ਐਡਵਰਟੀਜ਼ਮੈਂਟ ਆ ਗਈ, ਅਸੀਂ ਮੀਤ ਹੇਰ ਸਾਹਿਬ ਕੋਲ ਗਏ ਸੀ ਕਿ ਸਰ ਵੀ ਸਾਡਾ ਟੈਟ ਨਹੀਂ ਹੋਇਆ ਕਦੇ ਪੰਜਾਬ ਦੇ ਵਿੱਚ, ਸਾਡਾ ਫਿਜ਼ੀਕਲ ਐਜੂਕੇਸ਼ਨ ਦਾ ਟੈਟ ਅੱਜ ਤੱਕ ਕਦੇ ਲਿਆ ਹੀ ਨਹੀਂ, ਔਰ ਤੁਸੀਂ ਇਸ਼ਤਿਹਾਰ ਦੇ ਵਿੱਚ ਲਿਖਿਆ ਹੋਇਆ। ਮੀਤ ਹੇਰ ਸਾਹਿਬ ਨੇ ਫੋਨ ਮਿਲਾਇਆ ਜੀ ਡਾਇਰੈਕਟਰ ਬੋਰਡ ਜਿਹੜਾ ਭਰਤੀ ਬੋਰਡ ਦਾ ਹੈੱਡ ਆ, ਉਹਨਾਂ ਨੂੰ ਕਹਿੰਦੇ ਜੀ ਇਹਨਾਂ ਦੀ ਪੋਸਟ ਅਪਲਾਈ ਨਹੀਂ ਹੋ ਰਹੀ, ਉਹਨਾਂ ਦਾ ਟੈਟ ਕਦੇ ਹੋਇਆ ਹੀ ਨਹੀਂ ਫਿਜ਼ੀਕਲ ਐਜੂਕੇਸ਼ਨ ਦਾ, ਸਰੀਰਕ ਸਿੱਖਿਆ ਖੇਡਾਂ ਵਾਲੇ ਅਧਿਆਪਕਾਂ ਦਾ, ਕਿ ਇਹਨਾਂ ਦਾ ਟੈਟ ਨਹੀਂ ਹੁੰਦਾ, ਇਹਨਾਂ ਦੀ ਪੋਸਟ ਅਪਲਾਈ ਕਰਾਈ ਜਾਵੇ।
ਉਦੋਂ ਜੀ ਉਹਨਾਂ ਨੇ ਪੋਰਟਲ ਦੇ ਵਿੱਚ ਚੇਂਜ ਕਰਤਾ। ਅਸੀਂ NA ਦਾ ਮਤਲਬ ਹੁੰਦਾ, ਰਤਨ ਜੀ ਮੈਂ ਦੱਸਣਾ ਚਾਹਣਾ, ਬਹੁਤ ਸੂਝਵਾਨ ਲੋਕ ਸੁਣਦੇ ਹੋਣਗੇ, NA ਦਾ ਮਤਲਬ ਹੁੰਦਾ ਨਾਟ ਐਪਲੀਕੇਬਲ।
ਹੂੰ
ਨਾਟ ਐਪਲੀਕੇਬਲ ਦਾ ਮਤਲਬ ਹੁੰਦਾ ਵੀ ਇਹਨਾਂ ਤੇ ਇਹ ਲਾਗੂ ਨਹੀਂ ਹੁੰਦਾ ਜੀ।
ਹੂੰ
ਅਸੀਂ NA ਲਿਖ ਕੇ ਫਾਰਮ ਭਰਤੇ ਜੀ, ਠੀਕ ਹੈ ਜੀ।
ਠੀਕ ਹੈ,
ਡਿਪਾਰਟਮੈਂਟ ਨੇ ਸਾਨੂੰ ਖੁਦ ਕਿਹਾ ਵੀ NA ਲਿਖ ਕੇ ਭਰ ਦਿਓ।
ਠੀਕ ਹੈ।
ਅਸੀਂ NA ਲਿਖ ਕੇ ਫਾਰਮ ਭਰਤੇ। 2022 ਦੇ ਵਿੱਚ ਇਹਨਾਂ ਨੇ ਪੇਪਰ ਲੈ ਲਿਆ ਜੀ।
ਹੂੰ
ਪੇਪਰ ਲੈਣ ਤੋਂ ਬਾਅਦ ਸਾਡੀ ਮੈਰਿਟ ਲਿਸਟ ਜਾਰੀ ਹੋ ਗਈ। ਆ ਮੇਰੀ ਮੈਰਿਟ ਲਿਸਟ ਆ ਜੀ।
ਹੂੰ
ਮੈਰਿਟ ਲਿਸਟ ਹੋਣ ਤੋਂ ਬਾਅਦ ਸਾਡਾ ਸਰ ਮੈਰਿਟ ਦੇ ਵਿੱਚ ਆ ਗਿਆ ਮੈਂ ਪੂਰੇ ਪੰਜਾਬ ਦੇ ਵਿੱਚੋਂ 168 ਬੰਦਿਆਂ ਦੇ ਵਿੱਚ, ਠੀਕ ਹੈ ਜੀ।
ਹੂੰ ਹੂੰ
ਜਦੋਂ ਮੈਰਿਟ ਦੇ ਵਿੱਚ ਆ ਗਿਆ, ਸਾਨੂੰ ਸਕੂਲ ਮਿਲ ਗਏ। ਸਕੂਲ ਮਿਲਣ ਤੋਂ ਬਾਅਦ ਸਰ ਇਹ ਉਹ ਚ 17 ਬੰਦੇ ਐਵੇਂ ਦੇ ਆ ਸਰ ਜਿਨ੍ਹਾਂ ਨੇ ਨਾਲ ਬੀਐਡ ਕਰ ਲਈ ਤੇ ਹੋਰ ਕਿਸੇ ਸਬਜੈਕਟ ਦਾ ਟੈਟ ਦਿਖਾਈ ਜਾਂਦੇ ਆ।
ਠੀਕ ਹੈ।
ਜਾਂ ਤਾਂ ਇਹਨਾਂ ਦੀ ਕੋਈ ਘੁੰਡੀ ਸੀ ਡਿਪਾਰਟਮੈਂਟ ਦੀ ਜੀ।
ਹਾਂ।
ਇਹਨਾਂ ਨੇ ਫਿਜ਼ੀਕਲ ਐਜੂਕੇਸ਼ਨ ਸਬਜੈਕਟ ਤੇ ਸਰ ਐਸਐਸਸੀ ਦਾ ਟੈਟ ਲਾਗੂ ਕਰਤਾ।
ਹੂੰ
ਫਿਜ਼ੀਕਲ ਸਬਜੈਕਟ ਜਿਹੜਾ ਕਦੇ ਹੋਇਆ ਹੀ ਨਹੀਂ, ਟੈਟ ਕਦੇ ਹੋਏ ਨਹੀਂ, ਫਿਜ਼ੀਕਲ ਐਜੂਕੇਸ਼ਨ ਦਾ ਤਾਂ ਟੈਟ ਕਦੇ ਹੋਇਆ ਹੀ ਨਹੀਂ ਜੀ।
ਹਾਂ
ਅਸੀਂ ਲਿਆਉਂਦੇ ਕਿੱਥੋਂ?
ਹੂੰ ਹੂੰ
ਫਿਰ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ 2023 ਦੇ ਵਿੱਚ ਇਹਨਾਂ ਨੇ ਸਾਡਾ ਪਹਿਲੀ ਵਾਰੀ ਟੈਟ ਲੈ ਲਿਆ ਸਰ ਬਈ, ਹਾਂਜੀ ਬਈ ਤੁਸੀਂ ਇਹ ਕਲੀਅਰ ਕਰ ਲਓ, ਤੁਹਾਨੂੰ ਭਰਤੀ ਕਰ ਲਾਂਗੇ।
ਹਾਂ, ਜਿਹੜਾ ਇਹਨੇ ਇਹ ਮੁੰਡੇ ਨੇ ਵੀ ਕਰਿਆ। ਹੂੰ ਹੂੰ
ਸਾਡਾ ਸਾਰਾ ਕੁਝ ਹੋਣ ਤੋਂ ਬਾਅਦ ਸਾਨੂੰ ਇੱਕ ਹੋਰ ਪੇਪਰ ਦੇਣ ਲਈ ਕਿਹਾ ਗਿਆ, ਅਸੀਂ ਉਹ ਵੀ ਕਲੀਅਰ ਕਰ ਲਿਆ।
ਹੂੰ ਹੂੰ
ਅਸੀਂ ਟੈਟ ਵੀ ਕਲੀਅਰ ਆ, ਯੂਜੀਸੀ ਨੈਟ ਵੀ ਕਲੀਅਰ ਨੇ ਸਾਡੇ। ਬਈ ਤੁਸੀਂ ਦੱਸੋ ਵੀ ਸਾਡੇ ਕੋਲ ਹੋਰ ਕਿਹੜਾ ਟੈਸਟ ਲੈਣਾ, ਸਾਨੂੰ ਸਕੂਲਾਂ ਦੇ ਵਿੱਚ ਕਦੋਂ ਭੇਜੋਗੇ?
ਹੂੰ ਹੂੰ ਇਹ ਇੱਕ ਲਖਵੀਰ ਜੀ, ਉਹਨਾਂ ਨੇ ਇਹ ਵੀ ਕਿਹਾ ਗਾ ਇਹ ਨੌਜਵਾਨ ਨੂੰ ਵੀ ਤੇਰੀ ਜਥੇਬੰਦੀ ਆਉਂਦੀ, ਤੇਰਾ ਕੋਈ ਪ੍ਰਧਾਨ ਆਉਂਦਾ, ਕੌਣ ਆ, ਤੂੰ ਤਾਂ ਇਕੱਲੀ ਫਿਰਦਾਗਾ।
ਸਵਾਲ ਇਹ ਹੈ ਸਰ। ਸਰ ਮੈਂ ਤੁਹਾਨੂੰ ਦੱਸਦਾ, ਇਹ 1-2 ਸਾਲ ਮੇਰੇ ਤੋਂ ਮੁੰਡਾ ਜੂਨੀਅਰ ਆ।
ਹਾਂ,
ਮੇਰੀ 168 ਯੂਨੀਅਨ ਦਾ ਪ੍ਰਧਾਨ ਆ ਮੈਂ, ਡੀਪੀ 168 ਦਾ।
ਠੀਕ ਹੈ,
ਇਹ ਮੰਗ ਕਰ ਰਿਹਾ ਨਵੀਆਂ ਪੋਸਟਾਂ ਦੀ ਵਿਚਾਰਾ, ਠੀਕ ਹੈ ਜੀ।
ਠੀਕ ਹੈ। ਹਾਂ
ਹੁਣ ਬੇਰੁਜ਼ਗਾਰੀ ਆ, ਪੜ੍ਹਦਾ ਕਾਹਦੇ ਵਾਸਤੇ ਬੰਦਾ ਸਰ?
ਹਾਂ
ਜਾਂ ਤਾਂ ਇਹ ਹੋਵੇ ਕੋਈ ਟੈਸਟ ਨਾ ਕਲੀਅਰ ਹੋਵੇ ਜੀ, ਇਹ ਤਾਂ ਜਾਲੀ, ਜਿਵੇਂ ਉਹਨਾਂ ਨੇ ਕਿਹਾ, ਉਹਨਾਂ ਦੀ ਜਿਵੇਂ ਉਹਨਾਂ ਨੇ ਕਹਿਣਾ ਵੀ ਜਾਲੀ ਸਰਟੀਫਿਕੇਟ ਚੱਕੀ ਫਿਰਦੇ ਆ।
ਹਾਂ ਹੂੰ
ਜਾਂ ਤਾਂ ਇਹ ਗੱਲ ਹੋਵੇ ਬਈ ਕੋਈ ਨੌਜਵਾਨ 'ਚ ਕੈਪੇਬਿਲਿਟੀ ਨਾ ਹੋਵੇ, ਫਿਰ ਤਾਂ ਅਸੀਂ ਨਾ ਮੈਂ ਚੁੱਪ ਕਰਕੇ ਬੈਠ ਜਾਈਏ ਘਰੇ, ਫਿਰ ਅਸੀਂ ਦਿਹਾੜੀ ਜਾ ਵੜਿਆ ਕਰੀਏ, ਤੂੜੀ ਵਾਲੇ ਟਰਾਲੇ ਨਾਲ ਚੱਲ ਚਲੇ ਜਾਈਏ ਘਰੇ।
ਹੂੰ ਜੀ ਹੂੰ
ਗੁੱਸਾ ਰੌਲਾ ਇਸ ਗੱਲ ਦਾ ਸਰ, ਜਦੋਂ ਕੈਪੇਬਿਲਿਟੀ ਹੋਣ ਦੇ ਬਾਵਜੂਦ ਸਾਨੂੰ ਕੰਧਾਂ ਨਾਲ ਟੱਕਰਾਂ ਮਾਰਨੀਆਂ ਪੈਂਦੀਆਂ ਨਾ, ਇਹ ਗੂੰਗੀ ਸਰਕਾਰ ਨਾਲ ਮੱਥਾ ਮਾਰਨਾ ਪੈਂਦਾ। ਇਹ ਜਿਹੜੀਆਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਬੋਲੀਆਂ ਹੋ ਜਾਂਦੀਆਂ ਨੇ, ਉਹ ਸਰਕਾਰ ਜਿਹੜੀ ਕਹਿੰਦੀ ਸੀ ਸਾਡੀ ਸਰਕਾਰ ਲੋਕਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਉਹ ਸੀਐਮ ਮਾਨ ਅੱਜ ਉਹਦੇ ਤੱਕ ਕੋਈ ਆਵਾਜ਼ ਨਹੀਂ ਪਹੁੰਚਦੀ, ਅੱਜ ਉਹਦੇ ਤੱਕ ਆਵਾਜ਼ ਪਹੁੰਚਾਉਣ ਹੀ ਨਹੀਂ ਦਿੱਤੀ ਜਾਂਦੀ।
ਹੂੰ ਹੂੰ
ਅੱਜ ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੱਤਾ ਜਾਂਦਾ, ਜੇਕਰ ਅੱਜ ਪੋਸਟਰ ਚੱਕ ਕੇ ਖੜਾ ਹੋਇਆ, ਇਹਨੂੰ ਮੁਲਾਜ਼ਮ ਸਾਹਿਬ ਨੂੰ ਬਾਹਰ ਲੈ ਕੇ ਚੱਕ ਕੇ। ਕੀ ਗੱਲ, India is a democratic country, preamble ਪੜ੍ਹਦੇ ਆ ਨਾ ਆਪਾਂ ਸੰਵਿਧਾਨ ਦੀ, ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਤੁਸੀਂ ਆਪਦੀ ਆਵਾਜ਼ ਰੱਖ ਸਕਦੇ ਹੋ, ਤੁਸੀਂ ਯੂਨੀਅਨ ਦਾ ਪ੍ਰੋਟੈਸਟ ਰੱਖ ਸਕਦੇ ਹੋ, ਪਰ ਪ੍ਰੋਟੈਸਟ ਨਹੀਂ ਕਰਨ ਦਿੱਤੇ ਜਾ ਰਹੇ, ਪਰਚੇ ਆਹ ਕਰਾਂਗੇ, ਯੋ ਕਰਾਂਗੇ, ਧਮਕਾਇਆ ਜਾ ਰਿਹਾ।
ਹੂੰ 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 ਸੋਨੂੰ ਬਾਈ, ਕੋਈ ਹੋਰ ਵੀ ਹੁਣ ਧਮਕਾਇਆ ਧਮਕਾਇਆ ਪੁਲਿਸ ਵਾਲਿਆਂ ਨੇ ਕੁਛ ਜਾਂ ਕੁਛ ਕਿਹਾ ਪਿੰਡ 'ਚ?
ਹਜੇ ਤੱਕ ਤਾਂ ਬਾਈ ਜੀ ਕੁਛ ਨਹੀਂ ਕਿਹਾ। ਕਿਹੜੇ ਉਹਨਾਂ ਦੇ ਪਾਰਟੀ ਦੇ ਮੂਹਰੇ ਬੰਦੇ ਸੀ, ਉਹੀ ਪਿੱਛੇ ਕਰ ਰਹੇ ਸੀ, ਉਹੀ ਕਹਿ ਰਹੇ ਸੀ ਵੀ ਪੈਸੇ ਲੈ ਕੇ ਆਏ ਹੋ ਤੇ ਜਾਣ ਕੇ ਪ੍ਰੋਗਰਾਮ ਖਰਾਬ ਕਰ ਰਹੇ ਹੋ ਸਾਡੀ ਪਾਰਟੀ ਦਾ।
ਹਾਂ
ਉਹ ਪੂਰੇ ਜ਼ੋਰ ਨਹੀਂ ਕਹਿ ਰਹੇ ਸੀ, ਪੂਰੀ ਫੋਰਸ ਪਾ ਰਹੇ ਸੀ, ਉਹ ਧੱਕਾ ਕਰ ਰਹੇ ਸੀਗੇ।
ਹਾਂ, ਕਿਸੇ ਨੇ ਹੋਰ ਤਾਂ ਨਹੀਂ ਧਮਕਾਇਆ ਧਮਕੂਆ ਜਾਂ?
ਉਸ ਤੋਂ ਬਿਨਾਂ ਪੁਲਿਸ ਪ੍ਰਸ਼ਾਸਨ ਨੇ ਕੋਈ ਧਮਕਾਈ ਨਹੀਂ, ਬਾਕੀ ਹੋਰ ਕਿਸੇ ਨੇ ਇਹਨਾਂ
ਹਾਂ, ਤੇ ਤੁਸੀਂ
ਔਰ
ਵਰਕਰਾਂ ਨੇ ਕੀਤਾ।
ਧਰਨੇ ਵਗੈਰਾ 'ਚ ਜਾਂਦੇ ਰਹਿੰਦੇ ਹੋ ਇਹਨਾਂ ਦੇ ਨਾਲ?
ਹਾਂ, ਇਹਨਾਂ ਨਾਲ ਜਾਂਦੇ ਰਹਿੰਦੇ ਹਾਂ ਜੀ।
ਹੂੰ, ਹਾਂਜੀ।
ਜੇਕਰ ਇਹਦੇ ਪ੍ਰਿਤਪਾਲ ਤੇ ਸਾਡਾ ਸਾਥੀ ਹੈ ਜਿਹੜਾ, ਜੇਕਰ ਇਹਦੇ ਤੇ ਕੋਈ ਵੀ ਐਵੇਂ ਦੀ ਧਮਕੀ ਭਰਿਆ ਜਾਂ ਕੁਝ ਵੀ ਐਵੇਂ ਦਾ ਹੁੰਦਾ ਤਾਂ ਪੂਰੀ ਜਥੇਬੰਦੀ ਨੂੰ ਅਸੀਂ ਕਾਲ ਦੇ ਦਿੱਤੀ ਗਈ ਆ, ਪੂਰੀ ਜਥੇਬੰਦੀ ਦੇ ਨਾਲ ਖੜੀ ਆ।
ਹੂੰ। ਹਾਂ। ਹਾਂ ਜੀ।
ਠੀਕ ਆ, ਅਸੀਂ ਆਪਦੇ ਹੱਕ ਮੰਗਦੇ ਰਵਾਂਗੇ ਜਿੰਨਾ ਟਾਈਮ ਸਾਡੇ ਹੱਕ ਨਹੀਂ ਮਿਲ ਜਾਂਦੇ।
ਹੂੰ।
ਠੀਕ ਆ, ਅਸੀਂ ਉਹ ਪੋਸਟਾਂ ਮੰਗ ਰਹੇ ਹਾਂ ਜਿਹੜੀਆਂ ਦੇ ਅਸੀਂ ਐਲੀਜੀਬਲ ਆ, ਇਹ ਨਹੀਂ ਹੈਗਾ ਵੀ ਨਾਨ ਐਲੀਜੀਬਲ ਜਾਂ ਹੋਵੇ ਵੀ ਅਸੀਂ ਤਾਂ ਐਲੀਜੀਬਲ ਹੀ ਨਹੀਂ ਹੈਗੇ, ਅਸੀਂ ਮੰਗ ਰਹੇ ਹਾਂ।
ਹੂੰ। ਹੂੰ ਜੀ।
ਤਾਂ ਜਥੇਬੰਦੀ ਵੱਲੋਂ ਪੂਰਾ ਸਮਰਥਨ ਕੀਤਾ ਜਾਊਗਾ ਔਰ ਜਿੱਥੇ ਵੀ ਇਹਨਾਂ ਦਾ ਕੋਈ ਵੀ ਆਪਾਂ ਗੱਲ ਕਰੀਏ MLA ਹੋਵੇ ਚਾਹੇ ਕੈਬਨਿਟ ਮਿਨਿਸਟਰ ਹੋਵੇ, ਅਸੀਂ ਡਟ ਕੇ ਵਿਰੋਧ ਕਰਾਂਗੇ।
ਹੂੰ। ਤੇ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੇ ਵਰਕਰਾਂ ਨੂੰ ਸਪਸ਼ਟੀਕਰਨ ਦੇਣ, ਜੇ ਉਹਦਾ ਸਪਸ਼ਟੀਕਰਨ ਉਹਨਾਂ ਦੇ ਦੇਣਗੇ ਉਹ ਆਪਦਾ?
ਬਸ ਅਸੀਂ ਸਪਸ਼ਟੀਕਰਨ ਦੇਣ, ਪਰ ਸਵਾਲ ਤਾਂ ਅਸੀਂ ਸਾਡੇ ਉਹੀ ਰਹੂਗਾ ਨਾ, ਸਾਡੀਆਂ ਪੋਸਟਾਂ ਕਿੱਥੇ ਆ?
ਹਾਂ ਹਾਂ, ਨਹੀਂ ਕਾਹਦਾ ਸਪਸ਼ਟੀਕਰਨ ਮੰਗਦੇ ਵੀ ਇਹਨੂੰ ਜਾਲੀ ਬੰਦਾ ਦਿਖਾਉਣਾ?
ਸਪਸ਼ਟੀਕਰਨ ਇਹ ਜਿਹੜੇ ਗਲਤ ਇਲਜ਼ਾਮ ਲਾਏ ਗਏ ਸਾਡੇ ਮੁੰਡੇ ਤੇ ਵੀ ਜਾਲੀ ਸਰਟੀਫਿਕੇਟ ਚੱਕੀ ਫਿਰਦਾ ਹੈ, ਜਾਲੀ ਬੰਦਾ ਦਿਖਾਉਣ, ਜਾਲੀ, ਉਹੀ ਗੱਲ ਆ ਨਾ ਰਤਨ ਜੀ।
ਹਾਂ
ਹੁਣ ਇੱਕ ਨਾ ਆਪਾਂ ਗੱਲ ਕਰੀਏ ਮਾਣਹਾਨੀ ਹੁੰਦੀ ਆ ਬੰਦੇ ਦੀ ਕਿ ਯਾਰ ਬੰਦੇ ਦਾ ਇੱਕ ਰੁਤਬਾ ਹੁੰਦਾ ਪਿੰਡ ਦੇ ਵਿੱਚ, ਬਈ ਉਹਨਾਂ ਨੇ ਕਿਹਾ ਵੀ ਇਹ ਜਾਲੀ ਡਿਗਰੀਆਂ ਚੱਕੀ ਫਿਰਦਾ ਪਿੰਡ ਦੇ ਵਿੱਚ, ਤਾਂ ਪਿੰਡ ਦੇ ਵਿੱਚ ਬਹੁਤ ਵੱਡੀ ਗੱਲ ਆ ਜੇ ਉਹ ਸਪਸ਼ਟੀਕਰਨ ਦਿੰਦੇ ਆ।
ਹਾਂ ਹਾਂ ਜੀ।
ਪਰ ਇਹ ਨਹੀਂ ਹੈਗਾ ਵੀ ਸਪਸ਼ਟੀਕਰਨ ਦੇ ਕੇ ਸਾਡੇ ਸਵਾਲ ਮੁੱਕ ਜਾਣਗੇ, ਸਾਡੇ ਸਵਾਲ ਉਹੀ ਰਹਿਣਗੇ ਵੀ ਸਾਡੀਆਂ ਪੋਸਟਾਂ ਕਿੱਥੇ ਆ, 2023 ਤੋਂ ਬਾਅਦ ਸਾਡੀਆਂ ਪੋਸਟਾਂ ਕਿੱਥੇ ਆ।
ਹਾਂ। ਹੂੰ। ਹੂੰ। ਤੁਸੀਂ ਕੋਈ ਨੋਟਿਸ ਵਗੈਰਾ ਵੀ ਭੇਜ ਰਹੇ ਹੋ ਉਹਨੂੰ, ਡੈਫਾਮੇਸ਼ਨ ਜਾਂ ਕੁਝ ਹੋਰ?
ਨਹੀਂ, ਹਜੇ ਤੱਕ ਕੋਈ ਪਲਾਨ ਨਹੀਂ, ਜੇ ਸਪਸ਼ਟੀਕਰਨ ਨਹੀਂ ਹੁੰਦਾ ਫਿਰ ਆਪਾਂ ਦੇਖਦੇ ਹਾਂ।
ਜੀ। ਸੋ ਇਹ ਅੱਜ ਮਾਮਲਾ ਹੋਇਆ ਹੈਗਾ ਹਲਕਾ Rampura phul ਦੇ ਪਿੰਡ ਸੇਲਬਰਾ 'ਚ। ਇਹਨਾਂ ਨੇ ਆਪ ਦਾ ਦੁੱਖੜਾ ਵੀ ਦੱਸਤਾ ਹੈਗਾ, ਜਿਹੜਾ ਜਿੰਨੇ ਵੀ ਇਹ ਪੀਟੀ ਮਾਸਟਰ ਆ, ਜਿਹੜੀਆਂ 168 ਪੋਸਟਾਂ ਆਈਆਂ ਸੀ ਜਾਂ ਜਿਹੜੇ ਲੋਕ ਮੰਗ ਕਰ ਰਹੇ ਆ ਵੀ ਹੋਰ ਭਰਤੀਆਂ ਆਉਣ, ਉਹ ਵੀ ਸਾਰਾ ਦੱਸਤਾ ਤੇ ਐਂ ਵੀ ਦੱਸਤਾ ਵੀ ਜਿਹੜੀਆਂ ਇਹ ਬੰਦੇ ਕੋਲੇ ਡਿਗਰੀਆਂ ਆਈਆਂ ਜਾਂ ਜਿਹੜੀ ਮੈਰਿਟ ਲਿਸਟ 'ਚ ਆ ਜਾਂ ਜਿਹੜੇ ਜਿਹੜੇ ਪੇਪਰ ਕਲੀਅਰ ਕਰੇ ਆ, ਉਹ ਬਿਲਕੁਲ ਰੀਜਨਲ ਆ। ਇਹਨਾਂ ਨੇ ਚੈਲੰਜ ਕੀਤਾਗਾ ਬਲਕਾਰ ਸਿੰਘ ਸਿੱਧੂ ਤੇ ਉਹਦੇ ਵਰਕਰਾਂ ਨੂੰ। ਹੁਣ ਦੇਖਣ ਵਾਲਾ ਹੋਊਗਾ ਵੀ ਆਉਣ ਵਾਲੇ ਦਿਨਾਂ 'ਚ ਬਲਕਾਰ ਸਿੰਘ ਸਿੱਧੂ ਦੇ ਜਿਹੜੇ ਵਰਕਰ ਨੇ ਉਹ ਇਹਨਾਂ ਦੇ ਸਾਹਮਣੇ ਆਉਂਦੇ ਆ ਜਾਂ ਨਹੀਂ ਆਉਂਦੇ। ਇਸ ਖਬਰ ਦੇ ਨਾਲ ਅਸੀਂ ਬਣੇ ਰਹਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।